ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਕੋਟੀ ਕੋਟੀ ਪ੍ਰਣਾਮ। ਸ਼ਹੀਦਾਂ ਦੀ ਧਰਤੀ ਤੇ ਪਹੁੰਚੇ ਹੋਏ ਆ। ਗੁਰੂ ਦਾ ਲੰਗਰ ਆ, ਜਿਹੜਾ ਗੁਰੂ ਦਾ ਲੰਗਰ ਆ ਨਾ, ਪਿੰਡ ਹਵਾਰੇ ਤੋਂ ਪਹੁੰਚਿਆ ਹੋਇਆ, ਜਗਤਾਰ ਸਿੰਘ ਹਵਾਰੇ ਤੋਂ ਪਿੰਡ ਤੋਂ। ਹਾਂਜੀ, ਦਰਸ਼ਨ ਕਰਵਾ ਰਹੇ ਆ ਇਸ ਜਗ੍ਹਾ ਤੇ ਤੁਹਾਨੂੰ ਇਸ ਲੰਗਰ ਦੇ। ਪਹੁੰਚਿਆ ਹੋਇਆ ਜਗਤਾਰ ਸਿੰਘ ਪਿੰਡ, ਜੋ ਕਿ ਹਵਾਰਾ ਸੀਗਾ, ਜਗਤਾਰ ਸਿੰਘ ਹਵਾਰੇ ਦੇ ਪਿੰਡ ਤੋਂ ਲੰਗਰ ਪਹੁੰਚਿਆ ਹੋਇਆ। ਹਾਂਜੀ, ਦੇਖ ਸਕਦੇ ਹੋ ਸੇਵਾ ਕਰ ਰਹੇ ਨੇ ਸੇਵਾਦਾਰ। ਜਗਤਾਰ ਸਿੰਘ ਹਵਾਰੇ ਦੇ ਪਿੰਡ ਤੋਂ ਲੰਗਰ ਆਇਆ ਹੋਇਆ, ਜੋ ਕਿ ਇਸ ਜਗ੍ਹਾ ਤੇ ਸ਼ਹੀਦਾਂ ਦੀ ਧਰਤੀ ਤੇ। ਇੱਥੇ ਆਪਾਂ ਕਿਸੇ ਨਾਲ ਗੱਲਬਾਤ ਕਰਦੇ ਹਾਂ ਜੋ ਆਏ ਹੋਏ ਨੇ। ਸਤਿ ਸ੍ਰੀ ਅਕਾਲ ਵੀਰ ਜੀ, ਕਿਹੜਾ ਪਿੰਡ ਹੈ ਜੀ ਤੁਹਾਡਾ ਆਪਣਾ? ਹਵਾਰਾ ਕਲਾਂ, ਜਗਤਾਰ ਸਿੰਘ ਹਵਾਰੇ ਦੇ ਪਿੰਡ ਤੋਂ। ਠੀਕ ਆ ਜੀ। ਕਿੰਨੇ ਸਾਲ ਤੋਂ ਆਉਂਦੇ ਇਸ ਜਗ੍ਹਾ ਤੇ ਲੰਗਰ ਲੈ ਕੇ ਤੁਸੀਂ? ਅੱਛਾ ਜੀ, ਆਈਡੀਆ ਦੱਸੋ ਥੋੜਾ ਜਿਹਾ ਕਾ, ਦਸ ਸਾਲ, ਪੰਦਰਾਂ ਸਾਲ ਜਾਂ ਸੋਝੀ ਤੋਂ ਪਹਿਲਾਂ ਦੀ ਗੱਲ ਹੋਵੇ। ਹਾਂਜੀ ਹਾਂਜੀ, ਇਹ ਕਹਿੰਦੇ ਜੀ ਕਈ ਸਾਲਾਂ ਤੋਂ ਲੰਗਰ ਲੈ ਕੇ ਆ ਰਿਹਾ। ਕੀ ਨਾਮ ਹੈ ਵੀਰ ਜੀ ਤੁਹਾਡਾ ਜੀ? ਨਾਮ ਦੱਸੋ ਜੀ ਤੁਹਾਡਾ ਜੀ। ਅਵਤਾਰ ਸਿੰਘ ਆ, ਠੀਕ ਆ ਜੀ। ਹਾਂਜੀ, ਇਹ ਬਾਪੂ ਜੀ ਆਏ ਨੇ ਅੰਮ੍ਰਿਤਸਰ ਤੋਂ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕ ਕੇ ਆਏ ਨੇ, ਜੋ ਕਿ ਇਸ ਲੰਗਰ ਦੇ ਵਿੱਚ ਕੜੀ ਚੌਲ ਦਾ ਲੰਗਰ ਛਕ ਰਹੇ ਨੇ ਤੇ ਪਨੀਰ ਦੇ ਨਾਲ। ਦੇਖ ਸਕਦੇ ਹੋ ਤੁਸੀਂ, ਪਨੀਰ ਦੇ ਨਾਲ ਲੰਗਰ ਚੱਲ ਰਿਹਾ। ਇਹਨਾਂ ਦੀ ਕਿਰਪਾ ਸਾਥਾਂ ਦੇ ਕਰਕੇ ਅੱਜ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਬਾਪੂ ਜੀ, ਤੁਸੀਂ ਅੱਜ ਇਸ ਜਗ੍ਹਾ ਤੇ ਪਹੁੰਚੇ ਹੋ?
ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਸਤੇ ਅਸੀਂ ਸਾਰੇ ਜਣੇ ਆਏ ਆ। ਇਹ ਦੁੱਖ ਦੀ ਘੜੀ ਬੜੀ ਪਿਆਰੀ ਜਾੜੀ ਆ। ਜੋ ਵੀ ਇੱਥੇ ਸੁੱਖਣਾ ਸੁੱਖਦੀ, ਉਹ ਮਨੋਕਾਮਨਾ ਪੂਰੀ ਹੋ ਜਾਂਦੀ ਹੈ।
ਹਾਂਜੀ,
ਤੇ ਮਹਾਰਾਜ ਸਾਰੀ ਸੰਗਤ ਦੀ ਹਾਜ਼ਰੀ ਲਾਵੇ।
ਕੀ ਨਾਮ ਹੈ ਜੀ ਤੁਹਾਡਾ ਬਾਪੂ ਜੀ?
ਮੇਰਾ ਨਾਮ ਲਖਵਿੰਦਰ ਸਿੰਘ। ਦਾਦੀ ਮਾਤਾ ਸਭ ਦੀ ਹਾਜ਼ਰੀ ਲਾਵੇ।
ਲਖਵਿੰਦਰ ਸਿੰਘ। ਹਾਂਜੀ,
ਦਾਦੀ ਮਾਤਾ ਸਭਨਾਂ ਦੀ ਹਾਜ਼ਰੀ ਲਾਵੇ।
ਹਾਂਜੀ ਹਾਂਜੀ, ਦਾਦੀ ਮਾਤਾ ਜੋ ਕਿ ਮਾਤਾ ਸਾਡੀ ਜਗਤ ਕੌਰ, ਮਾਤਾ ਗੁਜਰ ਕੌਰ ਜੀ, ਸਭ ਦੀਆਂ ਹਾਜ਼ਰੀਆਂ ਲਗਾਵੇ ਜੀ।
ਮਾਤਾ ਜਗਤ ਕੌਰ।
ਹੈ ਜੀ। ਹਾਂਜੀ, ਦੇਖ ਸਕਦੇ ਹੋ ਕਾਫੀ ਲੰਗਰ ਸੰਗਤਾਂ ਬੈਠ ਕੇ ਨਾ ਆਰਾਮ ਦੇ ਨਾਲ ਛਕ ਰਹੀਆਂ ਹਨ। ਤੇ ਇਸ ਜਗ੍ਹਾ ਤੇ ਨਾ ਜੁੱਠੇ ਬਰਤਨਾਂ ਦੀ ਸੇਵਾ ਹੋ ਰਹੀ ਆ, ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ। ਇਸ ਜਗ੍ਹਾ ਤੇ ਨਾ ਜੁੱਠੇ ਬਰਤਨਾਂ ਦੀ ਸੇਵਾ ਹੋ ਰਹੀ ਆ, ਸੇਵਾਦਾਰ ਸੇਵਾ ਕਰ ਰਹੇ ਨੇ। ਪਿੰਡ ਹਵਾਰਾ ਕਲਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਕੁਝ ਹੀ ਦੂਰੀ ਤੇ ਹੈ ਜੀ ਇਹ। ਤੇ ਸੰਗਤਾਂ ਤੁਸੀਂ ਵੇਖ ਸਕਦੇ ਹੋ ਬੜੀ ਆਰਾਮ ਦੇ ਨਾਲ ਬੈਠ ਕੇ, ਪੰਗਤ ਦੇ ਵਿੱਚ ਬੈਠ ਕੇ, ਸੰਗਤਾਂ ਪੰਗਤਾਂ ਦੇ ਵਿੱਚ ਲਾਈਨਾਂ ਦੇ ਵਿੱਚ ਬੈਠ ਕੇ ਨਾ ਸੰਗਤਾਂ ਜਿਵੇਂ ਕਿ ਲੰਗਰ ਛਕ ਰਹੀਆਂ ਹਨ। ਕੜੀ ਚੌਲ, ਪਨੀਰ ਵਗੈਰਾ, ਚੌਲ ਹੋ ਗਏ ਜਿਵੇਂ ਕਿ ਇਹ ਨਾ, ਤੁਸੀਂ ਵੇਖ ਸਕਦੇ ਹੋ ਬਹੁਤ ਵੱਡਾ ਲੰਗਰ ਚੱਲ ਰਿਹਾ ਸ਼ਹੀਦਾਂ ਦੀ ਧਰਤੀ ਤੇ। ਅੱਜ ਸ਼ਹੀਦਾਂ ਦੀ ਧਰਤੀ ਤੇ ਚੱਲ ਰਿਹਾ ਲੰਗਰ, ਤੁਸੀਂ ਵੇਖ ਸਕਦੇ ਹੋ। ਦੇਖੋ ਜੀ, ਕਾਫੀ ਸੰਖਿਆ ਦੇ ਵਿੱਚ ਬੈਠ ਕੇ ਨਾ ਜਿਹੜੀ ਕਿ ਸੰਗਤ ਆ ਜਿਵੇਂ ਕਿ ਹਜ਼ਾਰ ਕੁ ਤਾਂ ਬੈਠਾ ਹੋਇਆ ਵੀਰ, ਕੋਈ ਭੈਣ ਭਰਾ ਇਸੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੈਠ ਕੇ ਸੰਗਤ ਲੰਗਰ ਛਕ ਰਹੀ ਹੈ। ਕਾਫੀ ਲੰਗਰ ਲੱਗੇ ਹੋਏ ਨੇ ਇਸ ਧਰਤੀ ਤੇ, ਸ਼ਹੀਦਾਂ ਦੀ ਧਰਤੀ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਲੰਗਰ ਆਏ ਹੋਏ ਨੇ। ਤੇ ਇਸ ਤਰ੍ਹਾਂ ਦੀਆਂ ਸਾਡੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਆਸਾਨੀ ਦੇ ਨਾਲ ਆ ਸਕਣ ਤੇ ਆਪਾਂ ਛੋਟੀ ਮੋਟੀ ਤੁਹਾਨੂੰ ਜਾਣਕਾਰੀ ਦਿੰਦੇ ਰਹੀਏ ਆਪਣੇ ਚੈਨਲ ਦੇ ਜ਼ਰੀਏ। ਤੇ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਇਸ ਵੀਡੀਓ ਦੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਗਲੀ ਵੀਡੀਓ ਦੇ ਨਾਲ ਸਾਡੇ ਨਾਲ ਜੁੜੇ ਰਹੋ ਜੀ।